ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਸ਼ਬਦ ਮਰਹਿ ਫਿਰ ਨਾ ਮਰਹਿ ਤਾਂ ਸੇਵਾ ਪਵੈ ਸਭ ਥਾਇ। ਪਾਰਸ ਪਰਸਿਐ ਪਾਰਸ ਹੋਵੈ ਸੱਚ ਰਹੈ ਲਿਵ ਲਾਏ। ਪਰਸਿਐ ਸੱਸੇ ਨੂੰ ਸਿਹਾਰੀ ਪੜ੍ਹਨੀ ਹੈ, ਆੜੇ ਤੇ ਦੁਲਾਵਾਂ। ਪਰਸੀਐ ਜਾਂ ਪਰਸੀਏ ਨਹੀਂ ਕਹਿਣਾ, ਪਰਸਿਐ। ਜਿਸ ਪੂਰਬ ਹੋਵੈ ਲਿਖਿਆ ਤਿਸ ਸਤਿਗੁਰ ਮਿਲੈ ਪ੍ਰਭ ਆਈ। ਨਾਨਕ ਗਣਤੈ ਸੇਵਕ ਨਾ ਮਿਲੈ ਜਿਸ ਬਖਸੇ ਸੋ ਪਵੈ ਥਾਇ। ਬਖਸੇ ਖੱਖਾ, ਬਖਸੇ ਨਹੀਂ ਕਹਿਣਾ, ਬਖਸੇ। ਮਹੱਲਾ ਤੀਜਾ। ਮਹਿਲ ਕੁਮਹਿਲ ਨਾ ਜਾਣਨੀ ਮੂਰਖ ਆਪਣੈ ਸੁਆਏ। ਮਹਿਲ ਕੁਮਹਿਲ, ਮਹੱਲ ਕੁਮਹੱਲ ਨਹੀਂ ਕਹਿਣਾ, ਮਹਿਲ ਕੁਮਹਿਲ ਜਾਣਨੀ, ਨਾਣਾ ਵਿਚਕਾਰ ਨੰਨਾ ਪਿੱਛੇ, ਜਾਣਨੀ ਨਹੀਂ ਕਹਿਣਾ, ਜਾਣਨੀ। ਸ਼ਬਦ ਚੀਨਹਿ ਤਾਂ ਮਹਿਲ ਲਹੇ ਜੋਤੀ ਜੋਤ ਸਮਾਏ। ਸਦਾ ਸੱਚੇ ਕਾ ਭਉ ਮਨ ਵਸੈ ਤਾਂ ਸਭਾ ਸੋਝੀ ਪਾਏ। ਸਭਾ ਸਾਰੀ ਸਮਝ, ਸਭਾ ਪੋਲਾ ਜਿਹਾ ਨਹੀਂ ਕਹਿਣਾ, ਸਭਾ। ਸਤਿਗੁਰ ਆਪਣੇ ਘਰ ਵਰਤਦਾ ਆਪੇ ਲਏ ਮਿਲਾਏ। ਨਾਨਕ ਸਤਿਗੁਰ ਮਿਲਿਆ ਸਭ ਪੂਰੀ ਪਈ ਜਿਸਨੋ ਕਿਰਪਾ ਕਰੇ ਰਜਾਈ। ਮਿਲਿਆ ਲੱਲੇ ਨੂੰ ਸਿਹਾਰੀ ਲੱਗੀ ਹੈ, ਮਿਲਿਆ ਨਹੀਂ ਕਹਿਣਾ, ਮਿਲਿਆ। ਪੌੜੀ। ਧੰਨ ਧੰਨ ਭਾਗ ਤਿਨ ਭਗਤ ਜਨਾ ਜੋ ਹਰ ਨਾਮਾ ਹਰ ਮੁਖ ਕਹਿਤਿਆ। ਮੁਖ ਮੰਮੇ ਤੇ ਅਧਕ ਲਾਉਣੀ ਹੈ, ਭਾਵ ਮੂੰਹ ਨਾਲ। ਧੰਨ ਧੰਨ ਭਾਗ ਤਿਨਾ ਸੰਤ ਜਨਾ ਜੋ ਹਰ ਜਸ ਸ਼ਰਵਣੀ ਸੁਣਤਿਆ।
ਧੰਨ ਧੰਨ, ਧੰਨ ਧੰਨ ਨਹੀਂ ਕਹਿਣਾ। ਸਰਵਣੀ ਕੰਨਾਂ ਦੇ ਨਾਲ, ਸਰਵਣੀ ਨਹੀਂ ਕਹਿਣਾ, ਸਰਵਣੀ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਜੋ ਗੁਰ ਸਿੱਖ ਲੈ ਮਨ ਜਿਣਤਿਆ। ਤਿਨਾ ਗੁਰਮੁਖਾਂ, ਉਹਨਾਂ ਗੁਰਮੁਖਾਂ ਦੇ, ਗੁਰਮੁਖਾ ਨਹੀਂ ਕਹਿਣਾ, ਗੁਰਮੁਖਾਂ ਗੁਰਸਿੱਖ ਲੈ, ਗੁਰੂ ਦੀ ਸਿੱਖਿਆ ਲੈ ਕੇ ਸਿੱਖ। ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤਿਆ। ਵੱਡੇ, ਵੱਡੇ ਨਹੀਂ ਕਹਿਣਾ, ਵੱਡੇ ਗੁਰਸਿੱਖਾਂ ਕੇ, ਅਦਕ ਸੱਸੇ ਤੇ ਖੱਖੇ ਨੂੰ ਬਿੰਦੀ, ਸਿੱਖਾਂ ਕੇ, ਇਕੱਠਾ ਗੁਰਸਿੱਖਾਂ ਕੇ। ਸਿੱਖ ਸੱਸੇ ਤੇ ਅਦਕ, ਪੜਤਿਆ ਪੋਲਾ ਕਹਿਣਾ, ਪੜਤਿਆ ਨਹੀਂ ਕਹਿਣਾ, ਪੜਤਿਆ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਬ੍ਰਹਮ ਬ੍ਰਹਮਤ, ਬ੍ਰਹਮ ਜਾਂ ਬ੍ਰਹਮ ਨਹੀਂ ਕਹਿਣਾ, ਬ੍ਰਹਮਤ ਜਾਂ ਬ੍ਰਹਮਤ ਨਹੀਂ ਕਹਿਣਾ, ਬ੍ਰਹਮ ਬ੍ਰਹਮਤ। ਨਵ ਨਿਧੀ ਅਠਾਰਹ ਸਿੱਧੀ ਪਿਛੈ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਨਿਧੀ ਪੋਲਾ ਸਿੱਧੀ ਅਦਕ ਲਾ ਕੇ। ਬਿਨ ਸਤਿਗੁਰ ਨਾਉ ਨ ਪਾਈਐ, ਬੁੱਝਹੁ ਕਰ ਵਿਚਾਰ। ਬੁੱਝਹੁ, ਬੱਬੇ ਤੇ ਅਦਕ ਲਾਉਣੀ ਹੈ, ਹਾਹੇ ਦੀ ਔਂਕੜ, ਬੁੱਝੋ ਵੀ ਨਹੀਂ ਕਹਿਣਾ, ਬੁੱਝਹੁ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਗੱਭਰੂ ਗੱਗੇ ਤੇ ਅਦਕ, ਭੁੱਖ ਭੱਬੇ ਤੇ ਅਦਕ ਲਾ ਕੇ ਪੜ੍ਹਨਾ ਹੈ ਜੀ। ਗੁਰਮੁਖ ਸਬਦੇ ਰਤਿਆ, ਸੀਤਲ ਹੋਏ ਆਪ ਗਵਾਏ। ਰਤਿਆ ਰਾਰੇ ਅਦਕ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨ ਲੱਗੈ ਆਏ। ਲੱਗੈ, ਲੱਲੇ ਤੇ ਅਦਕ, ਗੱਗੇ ਤੇ ਦੁਲਾਵਾਂ, ਲੱਗੈ। ਨਾਨਕ ਜੇ ਗੁਰਮੁਖ ਕਰਹਿ ਸੋ ਪਰਵਾਣ ਹੈ, ਜੋ ਨਾਮ ਰਹੇ ਲਿਵ ਲਾਏ। ਪੌੜੀ। ਹਉ ਬਲਿਹਾਰੀ ਤਿਨ ਕਉ, ਜੋ ਗੁਰਮੁਖ ਸਿੱਖਾ।
ਸਿੱਖਾ ਅਧਕ ਲਾ ਕੇ। ਜੋ ਹਰ ਨਾਮ ਧਿਆਏ ਦੇ ਤਿਨ ਦਰਸ਼ਨ ਪਿਖਾਂ, ਪਿਖਾਂ ਦਰਸ਼ਨ ਕਰਾਂ। ਸੁਣ ਕੀਰਤਨ ਹਰ ਗੁਣ ਰਵਾਂ ਹਰ ਜਸ ਮਨ ਲਿਖਾਂ, ਰਵਾਂ ਲਿਖਾਂ ਗੁਣ ਗਾਵਾਂ ਜਸ ਲਿਖਾਂ। ਹਰ ਨਾਮ ਸਲਾਹੀ ਰੰਗ ਸਿਉ ਸਭ ਕਿਲ ਵਿਖ ਕ੍ਰਿਖਾਂ, ਕ੍ਰਿਖਾਂ ਕੱਟ ਦੇਵਾਂ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੈ ਮੇਰਾ ਗੁਰ ਧਰੇ ਵਿਖਾ। ਵਿਖਾ ਪੋਲਾ ਕਹਿਣਾ ਜੀ, ਵਿਖਾ ਨਹੀਂ ਕਹਿਣਾ, ਵਿਖਾ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।